ਕਿ ਇਸ ਹੜਾਂ ਦੇ ਵਿੱਚ ਨੁਕਸਾਨ ਨੂੰ ਪੂਰਾ ਕਰਨ ਦੀ بجائے ਲੋਕਾਂ ਦੀ ਮਦਦ ਕਰਨ ਦੀ بجائے ਕੁਝ ਲੋਕ ਨੇ ਜਿਹੜੇ ਉਹ ਆਪਣੀ ਉਹ ਛੀ ਰਾਜਨੀਤੀ ਇਹ ਹੜਾਂ ਦੇ ਉੱਤੇ ਵੀ ਕਰਦੇ ਦੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਸਾਡੇ ਰਾਈਵਲ ਵੀ ਦੇ ਨਾ ਹੱਕ ਚ ਵੀ ਦੇ ਲੋ ਆਪਣੀ ਆਪਣੀ ਰਾਜਨੀਤੀ ਕਰਦੇ ਸੀ ਪੋਜੀਟਿਵ ਰਾਜਨੀਤੀ ਕਰ ਪਰ ਹੁਣ ਹੈ ਜਿਹੜੇ ਨਵੇਂ ਮੁੰਡੇ ਆਏ ਨੇ ਜਿਹੜੇ ਨਵੇਂ ਕੈਂਡੀਡੇਟਸ ਨੇ ਇਹ ਆਪਣੇ ਆਪ ਨੂੰ ਨਾ ਸਟੈਬਲਿਸ਼ ਕਰਨ ਵਾਸਤੇ ਦੂਸਰੇ ਦੇ ਉੱਤੇ ਮਡ ਸਲਿੰਗਿੰਗ ਕਰਨਗੇ ਇਹ ਨਹੀਂ ਸੋਚਦੇ ਵੀ ਸਾਨੂੰ ਮਿਹਨਤ ਕਰਨੀ ਚਾਹੀਦੀ ਅੱਗੇ ਆਣਾ ਚਾਹੀਦਾ ਦੋ ਤਿੰਨ ਗੱਲਾਂ ਆਮ ਤੌਰ ਇਕਾ ਨੇ ਕੋਲ ਜੀ 40 ਸਾਲ ਇਹਨਾਂ ਦੇ ਕੋਲ ਰਹੀ ਹੈ ਲੀਡਰਸ਼ਿਪ ਤੇ ਇਹਨਾਂ ਨੇ ਦਿਨਾਂ ਨਗਰ ਦਾ ਕੀ ਕੀਤਾ ਕੀ ਮੈਂ ਇਹਨਾਂ ਨੂੰ ਇਹ ਦੱਸਣਾ ਚਾਹਨਾ ਕਿ ਜਦੋਂ ਮੇਰੇ ਫਾਦਰ ਸਾਹਿਬ ਜਿੱਤੇ ਪਹਿਲੀ ਵਾਰ ਹੀ ਸਟਾਰਟ ਦਿਨਾਂ ਨਗਰ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ 100% ਕਨੈਕਟੀਵਿਟੀ ਹੈ ਰੋਡ ਕਨੈਕਟੀਵਿਟੀ ਹੈ ਤੇ ਉਹਨਾਂ ਦੀ ਦੇਣ ਜੇ 100% ਪਿੰਡਾਂ ਦੇ ਵਿੱਚ ਬਿਜਲੀ ਹੈ ਤੇ ਇਹ ਉਹਨਾਂ ਦੀ ਦੇਣ 1980 ਦੇ ਵਿੱਚ ਜਦੋਂ ਉਹ ਜਿੱਤੇ ਨਾ ਤੇ ਆ ਸ਼ੂਗਰ ਮਿਲ ਪੁਨਿਆੜ ਲੈ ਕੇ ਆਏ ਬாய் ਸਕੂਲ ਦੀ ਬਿਲਡਿੰਗ ਔਰ ਬாய் ਸਕੂਲ ਦਿਨਾਂ ਨਗਰ ਲੈ ਕੇ ਆਏ ਐਸ ਐਸ ਐਮ ਕਾਲਜ ਬਣਾਇਆ ਔਰ ਚੌਧਰੀ ਨੇ ਦੁਰਾਂਗੜਾ ਬਲਾਕ ਬਣਾਇਆ ਮਕੋੜਾ ਜਿੱਥੇ ਹੜਾ ਆ ਇਹ ਹੜ 2003 ਜੀ ਆਗੇ ਸੀ ਲੇਕਿਨ ਉਥੇ ਸਪਰ ਬਣਾਇਆ 1 ਕਰੋੜ 16 ਲੱਖ ਦੇ ਨਾਲ ਜਿਹਦੇ ਕਰਕੇ ਅੱਜ ਤੱਕ ਉਹ ਪਾਣੀ ਅੱਗੇ ਨਹੀਂ ਵੱਧ ਸਕਿਆ ਹੁਣ ਤੇ ਪਾਣੀ ਐਕਸੈਸਿਵ ਆ ਗਿਆ ਜਿਸ ਕਰਕੇ ਆਹ ਉਹਨੇ ਨੁਕਸਾਨ ਕੀਤਾ ਐਮਾ ਦਬੁਰਜੀ ਪੋਲ ਬਣਾਤਾ ਜੋਗਰ ਪਿੰਡ ਬਣਾਤਾ ਬਹੁਪੁਰ ਚੱਟਾ ਬਣਾਤਾ ਸ਼ਮਸ਼ੇਰਪੁਰ ਬਣਾਤਾ ਇਧਰ ਸਦਾਣੇ ਪਿੰਡ ਉਲੜਾ ਆ ਨਾਲਾ ਸੀ ਉਥੇ ਬਹੁਤ ਵਧੀਆ ਬਣਾ ਦਿੱਤਾ ਅਜੇ ਵੀ ਯਾਰ ਇਹ ਕਹਿੰਦੇ ਨਾ ਕਿ ਇਹਨਾਂ ਨੇ ਕੀ ਕੀਤਾ ਚਾੜੀਆਂ ਸਾਲਾਂ ਚ ਮੈਂ ਇਹ ਪੁੱਛਣਾ ਚਾਹਨਾ ਕਿ ਅਰੁਣਾ ਚੌਧਰੀ ਜਦੋਂ ਦੀ ਆਈ ਆ 10 ਸਾਲ ਭਾਜਪਾ ਅਖਲੀ ਦਲ ਦੀ ਸਰਕਾਰ ਰਹੀ ਆ 10 ਸਾਲ ਹੀ ਸਾਡੀ ਰਹੀ ਆ 10 ਸੇ ਨਾ ਦੀ ਰਹੀ ਆ ਮੈਨੂੰ ਇੱਕ ਪ੍ਰੋਜੈਕਟ ਮੈਂ ਚੈਲੰਜ ਕਰਦਾ ਜਦੋਂ ਮਰਜੀ ਮੇਰੇ ਨਾਲ ਬੈਠ ਕੇ ਬਹਿਸ ਕਰ ਲੈਣ ਮੈਨੂੰ ਇੱਕ ਪ੍ਰੋਜੈਕਟ ਦੱਸ ਦੇਣ ਕਿ ਇਹਨਾਂ ਦਸ ਸਾਲਾਂ ਦੇ ਵਿੱਚ ਦੀਨਾ ਨਗਰ ਵਾਸਤੇ ਲੈ ਕੇ ਆਏ ਜਾਂ ਮਨੂੰ ਆਪ ਪਾਰਟੀ ਵਾਲੇ ਦੱਸ ਦੇਣ ਕਿ ਕੋਈ ਇੱਕ ਪ੍ਰੋਜੈਕਟ ਇੱਥੇ ਲੈ ਕੇ ਆਏ ਕਿ ਇਹ ਵੀ ਇੱਕ ਪਾਰਟੀ ਦੇ ਅਹੁਦੇਦਾਰ ਨੇ ਜਿਹੜੇ ਸਵਾਲ ਕਰਤੇ ਮੈਂ ਵੀ ਇੱਕ ਪਾਰਟੀ ਦਾ ਅਹੁਦੇਦਾਰਾ ਮੈਂ ਨਾ ਤਾਂ ਜਵਾਬ ਦਿੱਤਾ ਬਾਕੀ ਜਿੱਥੋਂ ਤੱਕ تعلق ਹਰੁਣਾ ਚੌਧਰੀ ਦਾ ਉਹਦੇ ਕੋਲ ਲੋਕਾਂ ਦਾ ਪਿਆਰ ਹੈ ਲੋਕਾਂ ਦਾ ਮੰਡੇਟ ਹੈ ਲੋਕ ਉਹਨਾਂ ਨੇ ਲੋਕਾਂ ਨੇ ਉਹਨੂੰ ਮੈਨੂੰ ਜਿੱਤਾਇਆ ਉਹਨੂੰ ਜਿਸ ਪਲੇਟਫਾਰਮ ਤੇ ਬੋਲਣਾ ਚਾਹੀਦਾ ਉੱਥੇ ਪੱਕੂ ਵੀ ਬੋਲ ਸਰਕਾਰ ਦੇ ਦੁਆਰੇ ਜਾਂ ਵਿਧਾਨ ਸਭਾ ਚ ਆਪਣੇ ਸਾਰੇ ਕੰਮ ਕਰਾ ਕੇ ਲਿਆਉਂਦੀ ਆ ਸਾਰੇ ਪ੍ਰੋਜੈਕਟ ਕਲੀਅਰ ਕਰਾਉਂਦੀ ਆ ਔਰ ਬੜਾ ਪੱਕੂ ਵੀ ਜਵਾਬ ਵੀ ਦਿੰਦੀ ਆ ਇਹਨਾਂ ਦੀਆਂ ਗੱਲਾਂ ਦਾ ਉਹ ਜਵਾਬ ਦੇਣ ਨੂੰ ਤਿਆਰ ਨਹੀਂ ਨਾ ਉਹ ਦੇਵੇਗੀ ਕਿਉਂਕਿ ਇਹਦੇ ਜੇ ਟਿਕਟਾਂ ਹੀ ਨਹੀਂ ਇਹਨਾਂ ਨੂੰ ਮਿਲੀਆਂ ਤੇ ਇਹਾਂ ਦੀ ਗੱਲ ਦਾ ਉਹਨੇ ਕਿਉਂ ਜਵਾਬ ਦੇਣਾ ਮੈਂ ਬੈਠਾ ਪਾਰਟੀ ਦਾ ਬੰਦਾ ਜਵਾਬ ਦੇ ਜੇ ਫੇਰ ਵੀ ਇਹਾਂ ਦੀ ਅਜੇ ਤਸੱਲੀ ਨਹੀਂ ਹੋਈ ਤੇ ਕੀਤੇ ਕੰਮ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ ਤੇ ਮੈਂ ਇਹਨਾਂ ਸਾਰਿਆਂ ਨੂੰ ਕਹਿਣਾ ਵੀ ਭਾਈ ਕਿਸੇ ਚੰਗੇ ਆਪਥਮਾਲੋਜਿਸਟ ਦੇ ਡਾਕਟਰ ਨੂੰ ਆਪਣੀ ਅੱਖਾਂ ਦਿਖਾਉਣ ਜਾਂ ਐਨਕ ਕੋਈ ਨੰਬਰ ਵੱਡੇ ਨੰਬਰ ਵਾਲੀ ਲੈ ਕੇ ਆਉਣ ਜਿਹੜੇ ਸਾਰੇ ਪ੍ਰੋਜੈਕਟ ਨੇ ਨਜ਼ਰ ਆ ਸਕਣ ਵਿਧਾਨ ਸਭਾ ਹਲਕਾ ਦੀਨਾਨਗਰ ਨਾਲ ਸੰਬੰਧਿਤ ਸੀਨੀਅਰ ਕਾਂਗਰਸੀ ਆਗੂ ਸ਼ੋਕ ਚੌਧਰੀ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਪ੍ਰੈਸ ਕਾਨਫਰੰਸ ਬੁਲਾਉਂਦਾ ਕੀ ਮਕਸਦ ਹੈ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ ਕਿ ਉਹਨਾਂ ਦਾ ਕੀ ਕਹਿਣਾ ਆਓ ਉਹਨਾਂ ਦੇ ਜ਼ੁਬਾਨੀ ਸੁਣਦੇ ਆ ਬਹੁਤ ਹੀ ਸਤਿਕਾਰਯੋਗ ਸਾਡੇ ਪੱਤਰਕਾਰ ਸਾਥੀਓ ਅਦੀਨਾਗਰ ਨਿਵਾਸੀਓ ਅਸੀਂ ਬਹੁਤ ਹੀ ਖੌਫਨਾਕ ਤੇ ਬੜੇ ਖਤਰਨਾਕ ਪੀਰੀਅਡ ਦੇ ਵਿੱਚੋਂ ਨਿਕਲ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹੜ੍ਹ ਆਏ ਬਹੁਤ ਮੇਰਾ ਕਹਲਾ ਹਿਸਟੋਰੀਕਲ ਫਲੱਡ ਆਇਆ 88 ਚ ਵੀ ਆਏ ਸੀ ਬੜਾ ਉਦੋਂ ਵੀ ਵਿਨਾਸ਼ ਹੋਇਆ ਸੀ ਪਰ ਇਸ ਵਾਰੀ ਤੇ ਹੱਦ ਹੀ ਮੁੱਕ ਗਈ ਕਿ ਪਾਣੀ ਇੰਨਾ ਜ਼ਿਆਦਾ ਸੀ ਇੰਨਾ ਅਚਾਨਕ ਆਇਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਦੇਖਣ ਸੁਣਨ ਦਾ ਫਰਕ ਹੈ ਔਰ ਉਸ ਪੀਰੀਅਡ ਦੇ ਵਿੱਚ ਲੋਕਾਂ ਨੇ ਵੱਤ ਚੜ ਕੇ ਮਦਦ ਕੀਤੀ ਇੱਕ ਦੂਸਰੇ ਦੀ ਸਾਡਾ ਜਿਹੜਾ ਪੰਜਾਬ ਹੈ ਹਿੰਦੁਸਤਾਨ ਔਰ ਪੰਜਾਬ ਦੇ ਉੱਤੇ ਵੈਸੇ ਹੀ ਬਾਬਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਅਸ਼ੀਰਵਾਦ ਹੈ ਕਿ ਕੋਈ ਵੀ ਕਿਸੇ ਨੂੰ ਭੁੱਖਾ ਨਹੀਂ ਸੌਂ ਦਿੰਦਾ ਮਦਦ ਕਰਨ ਦੇ ਵਿੱਚ ਬਹੁਤ ਅੱਗੇ ਲੰਗਰ ਉਹਦਾ ਉਹ ਦੂਸਰਾ ਤੀਸਰਾ ਸਾਰਾ ਕੁਝ ਹਰ ਮਿਲਿਆ ਬੰਦੇ ਤਿਆਰ ਰਹਿੰਦੇ ਨੁਕਸਾਨ ਨੂੰ ਧਿਆਨ ਚ ਰੱਖਦੇ ਆ ਹੋਇਆ ਦੂਰ ਦਰਾਡੇ ਤੋਂ ਵੀ ਬਾਹਰ ਦੀਆਂ ਸਟੇਟਾਂ ਤੋਂ ਵੀ ਬਹੁਤ ਲੋਕਾਂ ਨੇ ਦਿਲ ਖੋਲ ਕੇ ਮਦਦ ਕੀਤੀ ਹੈ ਔਰ ਲੋਕ ਹੈ ਵੀ ਬੜੇ ਪਰੇਸ਼ਾਨ ਸਿਗੇ ਪੂਰੇ ਪੂਰੇ ਘਰ ਬਰਬਾਦ ਹੋ ਗਏ ਸਮਾਨ ਖਰਾਬ ਹੋ ਗਏ ਖੇਤੀ ਖਤਮ ਹੋ ਗਈ ਹੜ੍ਹ ਕਿਉਂ ਆਏ ਇਹਨਾਂ ਦਾ ਕੀ ਕਾਰਨ ਹੈ ਕਿਸ ਦੀ ਨਲਾਇਕੀ ਹੈ ਜਾਂ ਵੈਸੇ ਕੁਦਰਤ ਦਾ ਸਾਰਾ ਖੇਲ ਹੋਇਆ ਇਹਦੇ ਬਾਰੇ ਤੇ ਮੇਰਾ ਖਿਆਲ ਆ ਪੰਜਾਬ ਗਵਰਨਮੈਂਟ ਨੇ 26 ਤਰੀਕ ਤੋਂ ਲੈ ਕੇ 29 ਤਰੀਕ ਤੱਕ ਸਿਆਸ਼ਾਂ ਰੱਖਿਆ ਇਸੇ ਪਰਪਸ ਵਾਸਤੇ ਵੱਡੀਆਂ ਗੱਲਾਂ ਨੇ ਉਹਨਾਂ ਕੋਲ ਰਿਸੋਰਸਸ ਵੀ ਨੇ ਇਨਫੋਰਮੇਸ਼ਨਸ ਵੀ ਨੇ ਉਹ ਹਾਊਸ ਵਿੱਚ ਡਿਸਕਸ ਹੋਣਗੀਆਂ ਪਰ ਮੈਂ ਥੋੜਾ ਜਿਆ ਆਪਣੇ ਏਰੀਏ ਵਾਸਤੇ ਗੱਲ ਕਰਨਾ ਚਾਹੁੰਦਾ ਸੀ ਜਿਹੜੀਆਂ ਕੁਝ ਗੱਲਾਂ ਸਾਂਝੀਆਂ ਤੁਹਾਡੇ ਨਾਲ ਕਰਨਾ ਚਾਹੁੰਦਾ ਸੀ ਕਿ ਇਸ ਹੜ੍ਹਾਂ ਦੇ ਵਿੱਚ ਨੁਕਸਾਨ ਨੂੰ ਪੂਰਾ ਕਰਨ ਦੀ بجائے ਲੋਕਾਂ ਦੀ ਮਦਦ ਕਰਨ ਦੀ بجائے ਕੁਝ ਲੋਕ ਨੇ ਜਿਹੜੇ ਉਹ ਆਪਣੀ ਉੱਚੀ ਰਾਜਨੀਤੀ ਇਹ ਹੜਾਂ ਦੇ ਉੱਤੇ ਵੀ ਕਰਦੇ ਰਹੇ ਜਿਹੜਾ ਕਿ ਬੜਾ ਦੁਖਦਾਈ ਗੱਲ ਹੈ ਚਾਹੀਦਾ ਇਹ ਹੈ ਵੀ ਆਪਾਂ ਇੱਕ ਦੂਸਰੇ ਦੀ ਮਦਦ ਕਰੀਏ ਔਰ ਇਸ ਹੜਾਂ ਦੇ ਵਿੱਚ ਵੀ ਇੱਕ ਦੂਸਰੇ ਤੇ ਛੀਟਾ ਕਛੀ ਕਰਦੇ ਰਹੇ ਹੁਣ ਤਾਂ ਸਮਝ ਨਹੀਂ ਆਈ ਪਤਾ ਨਹੀਂ ਕਿੰਦਰ ਨੂੰ ਤਰੇ ਦਿਨ ਕੋਈ ਰਾਜਸਥਾਨ ਤੋਂ ਚਲਿਆ ਕੋਈ ਹਰਿਆਣਾ ਤੋਂ ਚਲਿਆ ਕੋਈ ਯੂਪੀ ਤੋਂ ਚਲਿਆ ਲੋਕ ਮਦਦ ਲੈ ਕੇ ਆ ਰਹੇ ਨੇ ਭਈ ਪੰਜਾਬ ਇਸ ਵੇਲੇ ਸੰਤਾਪ ਚਾ ਪੰਜਾਬ ਦੇ ਵਿੱਚ ਹੜ ਪੀੜਤ ਲੋਕ ਪਰੇਸ਼ਾਨ ਨੇ ਅਸੀਂ ਜਾ ਕੇ ਉਹਨਾਂ ਦੀ ਮਦਦ ਕਰੀਏ ਪਰ ਜਿਹੜੇ ਲੋਕਲ ਇਥੋਂ ਦੇ ਸੈਲਫ ਸਟਾਈਲਡ ਸੋ ਕਾਲਡ ਲੀਡਰਸ ਉਹ ਆਪਣੀ ਆਪਣੀ ਰਾਜਨੀਤੀ ਚਮਕਾਉਣ ਦੇ ਉਤੇ ਇੱਕ ਦੂਸਰੇ ਦੇ ਨਾਲ ਅਲਾਮੇ ਦੇਣੇ ਇੱਕ ਦੂਸਰੇ ਦੇ ਨਾਲ ਤਾਨਾ ਪਾਨੇ ਦੇਣੇ ਇਹੋ ਜਿਹੇ ਕੰਮਾਂ 'ਚ ਬਿਜ਼ੀ ਰਹੇ ਨਾ ਜਿਹੜਾ ਕਿ ਬਹੁਤ ਹੀ ਮੰਦ ਭਾਗ ਆ ਪਹਿਲਾਂ ਨੀਸੀ ਦੀ ਨਗਰ ਦੇ ਚ ਇਹੋ ਜੀ ਕਦੇ ਕੋਈ ਗੱਲ ਹੁੰਦੀ ਰਾਜਨੀਤਿਕ ਲੋਕ ਇੱਕ ਦੂਸਰੇ ਦਾ ਸਨਮਾਨ ਕਰਦੇ ਸੀ ਰਾਜਨੀਤੀ ਚ ਹਰ ਆਦਮੀ ਦਾ ਦਿਲ ਕਰਦਾ ਮੈਂ ਅੱਗੇ ਲੰਘਾਂ ਹਰ ਪਾਰਟੀ ਦਾ ਦਿਲ ਕਰਦਾ ਕਿ ਅਸੀਂ ਆਪਣੀ ਪਾਰਟੀ ਨੂੰ ਅੱਗੇ ਲੈ ਕੇ ਜਾਈਏ ਪਰ ਦੋ ਤਰੀਕੇ ਆ ਇੱਕ ਹੈ ਨੈਗੇਟਿਵ ਰਾਜਨੀਤੀ ਕਿ ਤੁਸੀਂ ਆਪਣੇ ਦੂਸਰੇ ਦੇ ਉੱਤੇ ਟਿੱਕਾ ਟਪਣੀ ਕਰੋ ਰੋਦਨ ਐਵੇਂ अनਨੈਸੈਸਰੀ ਛੀਟਾ ਕਾਸੀ ਕਰ ਦੇ ਤੋ ਇੱਕ ਹੁੰਦੀ ਹੈ ਕਿ ਤੁਸੀਂ ਆਪ ਇਨਾ ਵਧੀਆ ਕੰਮ ਕਰੋ ਕਿ ਲੋਕ ਜੜਿਆ ਤੁਹਾਡੀ ਤੁਹਾਡੇ ਨਾਲ ਹਾਂ ਨਾ ਹਾਂ ਮਿਲਾਨ ਔਰ ਤੁਹਾਡੀ ਰਿਸਪੈਕਟ ਕਰਨ ਔਰ ਤੁਹਾਨੂੰ ਉਹ ਠੀਕ ਸਮਝਾ ਪੰਜਾਬੀ ਜੀ ਜੇ ਤੁਸੀਂ ਕਹਿ ਲਓ ਕਿ ਇੱਕ ਹੁੰਦਾ ਕਿ ਇੱਕ ਦੀ ਲਕੀਰ ਮਟੇਣੀ ਦੂਸਰੇ ਦੀ ਦੂਸਰੀ ਆ ਕਿ ਆਪਣੀ ਲਕੀਰ ਵੱਡੀ ਕਰਨੀ ਕਿ ਭਾਈ ਤੁਸੀਂ ਅੱਜ ਤੱਕ ਦਿਨਾਂ ਨਗਰ ਚ ਇਹੋ ਹੀ ਰਿਹਾ ਕਿ ਸਾਰੀ ਦੁਨੀਆ ਦੇ ਰਾਜਨੀਤੀ ਜਦੋਂ ਵੀ ਕੀਤੀ ਇੱਥੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਸਾਡੇ ਰਾਈਵਲ ਵੀਰੇ ਨਾ ਹੱਕ ਚ ਵੀ ਦੇ ਲਓ ਆਪਣੀ ਆਪਣੀ ਰਾਜਨੀਤੀ ਕਰਦੇ ਸੀ ਪੋਜ਼ਿਟਿਵ ਰਾਜਨੀਤੀ ਕਰਦੇ ਪਰ ਹੁਣ ਹੈ ਜਿਹੜੇ ਨਵੇਂ ਮੁੰਡੇ ਆਏ ਨੇ ਜਿਹੜੇ ਨਵੇਂ ਕੈਂਡੀਡੇਟ ਨੇ ਇਹ ਆਪਣੇ ਆਪ ਨੂੰ ਨਾ ਸਟੈਬਲਿਸ਼ ਕਰਨ ਵਾਸਤੇ ਦੂਸਰੇ ਦੇ ਉੱਤੇ ਮਡ ਸਲਿੰਗਿੰਗ ਕਰਨਗੇ ਇਹ ਨਹੀਂ ਸੋਚਦੇ ਵੀ ਆ ਸਾਨੂੰ ਮਿਹਨਤ ਕਰਨੀ ਚਾਹੀਦੀ ਅੱਗੇ ਆਣਾ ਚਾਹੀਦਾ ਦੋ ਤਿੰਨ ਗੱਲਾਂ ਆਮ ਤੌਰ ਤੇ ਕਰਨਗੇ ਉਹ ਜੀ 40 ਸਾਲ ਇਹਨਾਂ ਦੇ ਕੋਲ ਅਰੇਆ ਆਪਣਾ ਲੀਡਰਸ਼ਿਪ ਤੇ ਇਹਨਾਂ ਨੇ ਦੀਨਾ ਨਗਰ ਦਾ ਕੀਤਾ ਕੀ ਮੈਂ ਇਹਨਾਂ ਨੂੰ ਇਹ ਦੱਸਣਾ ਚਾਹਨਾ ਕਿ ਜਿਹੜਾ ਗਵਰਨਮੈਂਟ ਮੁਲਾਜ਼ਮ ਵੀ ਇੱਕ ਵਾਰੀ ਭਰਤੀ ਹੁੰਦਾ ਤੇ ਉਹ 58 ਸਾਲ ਦੇ ਵਿੱਚ ਜਾ ਕੇ ਰਟਾਇਰ ਹੁੰਦਾ ਲੇਕਿਨ ਪੋਲਿਟੀਕਲ ਲਾਈਫ ਜਿਹੜੀ ਹੈ ਕਿਸੇ ਵੀ ਪੋਲਿਟੀਸ਼ੀਅਨ ਦੀ ਉਹ 5 ਸਾਲ ਹੈ 5 ਸਾਲ ਬਾਅਦ ਫਿਰ ਉਹਨੇ ਐਗਜ਼ਾਮ ਪਾਸ ਕਰਨਾ ਫੋਰ ਐਗਜ਼ਾਮ ਵੀ ਇਹ ਹੋ ਜਾਇਆ ਕਿ ਜਿਹੜਾ ਆਪਣੇ ਹੱਥ 'ਚ ਨਹੀਂ ਹੈ ਲੋਕਾਂ ਦੇ ਹੱਥ 'ਚ ਲੋਕਾਂ ਨੇ ਜਾ ਕੇ ਵੋਟਾਂ ਪਾਣੀਆਂ ਬਟਨ ਦੱਬਣੇ ਆ ਵੈਲਟ ਪੇਪਰਾਂ ਦੇ ਮੋਹਰੇ ਲਾਣੀਆਂ ਸਾਰਾ ਮਾਈਨਸ ਪਲੱਸ ਕਰਕੇ ਜਿਹਦੇ ਕੋਲ ਮੈਜੋਰਟੀ ਆਂਦੀ ਆ ਉਹ ਜਿੱਤਦਾ ਇਹ ਸਿਰਫ ਇਸੇ ਗੱਲ ਤੇ ਜੈਲਸੀ ਕਰੀ ਜਾਣੀ ਕਿ ਇਟ ਇਜ਼ ਅਨ ਓਪਨ ਸੀਕਰਟ ਪਰ ਠੀਕ ਆ 25 ਸਾਲ ਮੇਰੇ ਪਿਤਾ ਜੀ ਨੂੰ ਲੋਕਾਂ ਨੇ ਪਿਆਰ ਦਿੱਤਾ ਕਿ ਦੀਨਾ ਨਗਰ ਦੇ ਲੋਕਾਂ ਨੇ ਸਾਡੇ ਨਾਲ ਬਹੁਤ ਪਿਆਰ ਪਾਇਆ ਦਾ 2002 ਤੋਂ ਅਰੁਣਾ ਚੌਧਰੀ ਹੈ ਲੋਗ ਵੋਟਾਂ ਪਾਉਂਦੇ ਆ ਪਿਆਰ ਨਾਲ ਅਸੀਂ ਜਿੱਤਦੇ ਆ ਕੋਈ ਅਸੀਂ ਸੈਲਫ ਸਟਾਈਲਡ ਸੋ ਕਾਲਡ ਨਹੀਂ ਆ ਤੇ ਆਪ ਮੋਹਰੇ ਲੀਡਰ ਬਣੇ ਫਿਰਦੇ ਆ ਇਹ ਨੇ ਜਿਹੜੇ ਆਪ ਮੋਹਰੇ ਲੀਡਰ ਕੁਝ ਕੈਂਡੀਡੇਟ ਇਹੋ ਜਿਹਨ ਜਿਨ੍ਹਾਂ ਦੇ ਬਜ਼ੁਰਗਾਂ ਨੇ ਵੀ ਸਾਡੇ ਬਜ਼ੁਰਗਾਂ ਦੇ ਨਾਲ ਟੱਕਰਾਂ ਲੈ ਕੇ ਦੇਖ ਲਿਆ ਤੇ ਨਹੀਂ ਕਾਮਯਾਬੀ ਮਿਲੀ ਕੁਝ ਇਹੋ ਜਿਹਨੇ ਜਿਹੜੇ ਲਾਈਨ 'ਚ ਲੱਗੇ ਜਾਂਦੇ ਆ 15 15 ਬੰਦੇ ਲਾਈਨ 'ਚ ਲੱਗੇ ਦਿੰਨ ਸਾਡੇ ਜਦੋਂ ਸਾਡਾ ਇਸ਼ੂ ਆਉਂਦਾ ਉਦੋਂ ਇਕੱਠੇ ਤੇ ਜਿਸ ਵੇਲੇ ਆਪਣੀ ਪਾਰਟੀ ਦੀ ਟਿਕਟ ਦੀ ਗੱਲ ਆਉਂਦੀ ਤੇ ਫਿਰ ਇੱਕ ਦੂਸਰੇ ਦੇ ਲੜਾਈ ਕਰਦੇ ਨੇ ਕਿ ਭਲੇ ਮਾਨਸੋ ਪਹਿਲੇ ਤੁਸੀਂ ਆਪਣੀ ਲਕੀਰ ਵੱਡੀ ਕਰੋ ਆਪਣੀ ਪਾਰਟੀ ਨੂੰ ਦੱਸੋ ਕਿ ਮੈਂ ਬਹੁਤ ਕੰਮ ਕਰ ਰਿਹਾ ਜਾਂ ਮੈਨੂੰ ਬਹੁਤ ਹੈਗਾ ਟਿੱਕਾ ਟਿੱਪਣੀਆਂ ਜਿਹੜੀਆਂ ਕਰਨੀਆਂ ਜੇ ਕਿਸੇ ਨੇ ਕਿਸੇ ਦੀ ਮਦਦ ਕੀਤੀ ਹੈ ਇਸ ਹੜਾ ਦੇ ਵਿੱਚ ਉਹਦੀ ਮਿਹਰਬਾਨੀ ਹੈ ਉਹਨੇ ਆਪਣੀ ਮਰਜ਼ੀ ਨਾਲ ਕੀਤੀ ਹੈ ਲੋਕਾਂ ਦੀ ਜਿਹੜੀ ਹੜ ਪੀੜਤ ਨੇ ਉਹਨਾਂ ਦੇ ਨਾਲ ਹਮਦਰਦੀ ਜਤਾਈ ਹੈ ਕਿਸੇ ਨੇ ਘਟ ਜਤਾਈ ਕਿਸੇ ਨੇ ਵੱਧ ਜਤਾਈ ਇਹ ਨਹੀਂ ਹੁੰਦਾ ਕਿ ਕੌਣ ਕਿਸੇ ਨੂੰ ਕੀ ਦੇ ਆ ਕੌਣ ਕਿਸੇ ਨੂੰ ਕੀ ਦੇ ਸਕਦਾ ਕੁਝ ਨਹੀਂ ਦੇ ਸਕਦਾ ਇਹ ਇੱਕ ਪਿਆਰ ਦਿਲਾਸਾ ਦੇਣ ਦੀ ਗੱਲ ਹੁੰਦੀ ਹੈ ਕਿ ਤੁਸੀਂ ਜਿਹੜਾ ਕੋ ਪੀੜਤ ਪਰਿਵਾਰ ਹੈ ਉਹਨੂੰ ਜਾ ਕੇ ਦਿਲਾਸਾ ਦਿੰਦੇ ਉਹਨੂੰ ਹੌਸਲਾ ਮਿਲਦਾ ਲੇਕਿਨ ਹਰ ਵੇਲੇ ਉਲਟੀਆਂ ਸਿੱਧੀਆਂ ਗੱਲਾਂ ਕਰਨੀਆਂ ਮੈਂ ਅੱਜ ਇਹਨਾਂ ਨੂੰ ਇਹ ਦੱਸ ਦੇਣਾ ਚਾਹਨਾ ਕਿ 1967 ਦੇ ਵਿੱਚ ਇਹ ਦੀਨਾ ਨਗਰ ਹਲਕਾ ਬਣਿਆ ਸੀ ਮੇਰੇ ਪਿਤਾ ਜੀ ਨੂੰ ਟਿਕਟ ਮਿਲੀ ਲੋਕਾਂ ਦਾ ਪਿਆਰ ਮਿਲਿਆ ਉਹ ਐਮਐਲਏ ਜਿੱਤੇ 25 ਸਾਲ ਉਹਨਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਲੋਕਾਂ ਦੇ ਪਿਆਰ ਨਾਲ ਹੁਣ 2002 ਤੋਂ ਅਰੁਣਾ ਚੌਧਰੀ ਹੈ ਲੋਕ ਪਿਆਰ ਨਾਲ ਉਹਨੂੰ ਜਿਤਾਉਂਦੇ ਆ ਔਰ ਅਸੀਂ ਆਪਣੀ ਡਿਊਟੀ ਬੜੀ ਵਖੂਬੀ ਨਿਭਾਨਿਆ ਮੇਰੇ ਫਾਦਰ ਨੇ ਵੀ ਔਰ ਅਸੀਂ ਵੀ ਬਿਲਕੁਲ ਬੜੀ ਡੈਡੀਕੇਸ਼ਨ ਦੇ ਨਾਲ ਆਪਣੇ ਇਲਾਕੇ ਦੀ ਸੇਵਾ ਕਰਦੇ ਆਂ ਇਹ ਕਹਿ ਦੇਣਾ ਨਹੀਂ ਕੀਤਾ ਕੁਝ ਨਹੀਂ ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਮੇਰੇ ਫਾਦਰ ਸਾਹਿਬ ਜਿੱਤੇ ਨ ਪਹਿਲੀ ਵਾਰ ਹੀ ਸਟਾਰਟ ਦਿਨਾਨਗਰ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਬਿਜਲੀ ਵੀ ਨਹੀਂ ਸੀ ਹੈ ਦੀਨਾ ਨਗਰ ਦੇ ਸਾਰੇ ਪਿੰਡਾਂ ਦੀ ਰੋਡ ਕਨੈਕਟੀਵਿਟੀ ਵੀ ਦੀ ਸੀ ਹੈ ਕਿ ਕੱਚੇ ਪਏ ਹੁੰਦੇ ਸੀ ਅੱਜ ਜੇ ਦੀਨਾ ਨਗਰ ਦੇ ਚ 100% ਕਨੈਕਟੀਵਿਟੀ ਹੈ ਰੋਡ ਕਨੈਕਟੀਵਿਟੀ ਹੈ ਇਹ ਉਹਨਾਂ ਦੀ ਦੇਣ ਹੈ ਜੇ 100% ਪਿੰਡਾਂ ਦੇ ਵਿੱਚ ਬਿਜਲੀ ਹੈ ਤੇ ਇਹ ਉਹਨਾਂ ਦੀ ਦੇਣ ਹੈ 1980 ਦੇ ਵਿੱਚ ਜਦੋਂ ਉਹ ਜਿੱਤੇ ਨਾ ਤੇ ਆ ਸ਼ੂਗਰ ਮਿਲ ਪਨੇਆੜ ਲੈ ਕੇ ਆਏ ਅੱਜ ਸਾਰੇ ਜਿਹੜੇ ਸਾਡੇ ਇਲਾਕੇ ਦੇ ਕਿਸਾਨ ਬੜੇ ਖੁਸ਼ਹਾਲ ਨੇ ਤੇ ਇਸ ਮਿਲ ਦੀ ਕਮਾਤ ਹੈ ਇਹ ਉਹਨਾਂ ਦੀ ਬਣਾਈ ਦੀ ਆ 10+2 ਬாய் ਸਕੂਲ ਦੀ ਬਿਲਡਿੰਗ ਔਰ ਬாய் ਸਕੂਲ ਦਿਨਾਲਗਰ ਲੈ ਕੇ ਆਏ ਨੇ ਤੁਹਾਨੂੰ ਸਾਰਿਆਂ ਨੂੰ ਪੱਤਰਕਾਰ ਵੀਰਾਂ ਨੂੰ ਯਾਦ ਆ ਕਿ ਕੁੜੀਆਂ ਦਾ ਸਕੂਲ ਜਿਹੜਾ ਸੀ ਇਹ ਆਰੀਆ ਸਮਾਜ ਮੰਦਰ ਉਹ ਪਾਛੀ ਦੀ ਪੁਰਾਣੀ ਦੁਕਾਨ ਦੇ ਪਾਛੀ ਦੀ ਦੁਕਾਨ ਦੇ ਪਿੱਛੇ ਹੁੰਦਾ ਸੀ ਠੀਕ ਹੈ ਜੇ ਅੱਜ ਥਾਣੇ ਲਾਗੇ ਵੱਡੀ ਗਰਾਊਂਡ ਦੇ ਵਿੱਚ ਲਿਆ ਕੇ ਬਿਲਡਿੰਗ ਬਣਾਈ 10+2 ਕੁੜੀਆਂ ਦਾ ਕੰਨਿਆਂ ਦਾ ਸਕੂਲ ਕੀਤਾ ਗਰਲਸ ਦਾ ਮੇਰੇ ਫਾਦਰ ਦੀ ਦੇਣਾ ਇਸੇ ਕਰਕੇ ਉਹ ਸਕੂਲ ਦਾ ਨਾਮ ਵੀ ਉਹਨਾਂ ਦੇ ਨਾਂ ਦੇ ਉੱਤੇ ਆ ਤੁਹਾਨੂੰ ਸਭ ਨੂੰ ਪਤਾ ਜੇ ਐਸਐਸਐਮ ਕਾਲਜ ਬਣਾਇਆ ਕੋ ਇੰਨੇ ਦੂਰ ਅੰਦੇਸ਼ੀ ਸੀ ਕਿ ਸਾਡੇ ਬੱਚਿਆਂ ਨੂੰ ਬਰਦਾਸਪੁਰ ਜਾਂ ਪਠਾਨਕੋਟ ਜਾਣਾ ਪੈਂਦਾ ਆਰੀਆ ਸਮਾਜੀ ਸਨ ਆਰੀਆ ਸਮਾਜ ਨੂੰ ਰਿਕੁਐਸਟ ਕੀਤੀ ਸਵਾਮੀ ਸਰਵਾਨੰਦ ਜੀ ਸਨ ਤੇ ਆਪਾਂ ਇੱਥੇ ਕਾਲਜ ਖੋਲੀ ਏ ਉਹ ਕਹਿੰਦੇ ਚੌਧਰੀ ਸਾਹਿਬ ਜੈਮੁਨੀ ਜੀ ਸਾਡੇ ਕੋਲ ਪੈਸੇ ਕਿੱਥੋਂ ਆਣਗੇ ਉਹਨਾਂ ਜ਼ਮਾਨੇ 'ਚ ਪੈਸੇ ਬਹੁਤ ਹੁੰਦੇ ਸੀ ਘੱਟ ਉਹਨਾਂ ਨੇ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸੀ ਪੰਜਾਬ ਦੇ ਉਹਨਾਂ ਤੋਂ ਲੈ ਕੇ ਆਏ ਗ੍ਰਾਂਟ ਕੁਝ ਮਾਰਕੀਟ ਕਮੇਟੀ ਤੋਂ ਗ੍ਰਾਂਟ ਗ੍ਰਾਂਟ ਦਵਾਈ ਔਰ ਐਸਐਸਐਮ ਕਾਲਜ ਜਿੱਥੇ ਬਣਿਆ ਜ਼ਮੀਨ ਇੱਥੇ ਸਾਡੇ ਕਰਮਚੰਦ ਜੀ ਪ੍ਰਿੰਸੀਪਲ ਹੁੰਦੇ ਸੀ ਆਰਿਆ ਸਕੂਲ ਦੇ ਉਹਨਾਂ ਨੇ ਜ਼ਮੀਨ ਡੋਨੇਟ ਕੀਤੀ ਔਰ ਕਾਲਜ ਸ਼ੁਰੂ ਕੀਤਾ ਅੱਜ ਦਿਨਾਂ ਨਗਰ ਚ ਵਨ ਆਫ ਦੀ ਬੈਸਟ ਕਾਲਜ ਐਸਐਸਐਮ ਦਾ ਇੱਥੇ ਕੋਈ ਚੰਡੀਗੜ੍ਹ ਜਾਣ ਦਾ ਸਾਧਨ ਨਹੀਂ ਸੀ ਹੁੰਦਾ ਬੱਸ ਸਟੈਂਡ ਤੋਂ ਚੰਡੀਗੜ੍ਹ ਨੂੰ ਬੱਸ ਚਲਾਈ ਉਹਨਾਂ ਨੇ ਜਿੰਨੇ ਉਸ ਵੇਲੇ ਸਰਕਾਰ ਦੇ ਬਣਾਦੇ ਆ ਪੁਲ ਚਾਹੀਦੇ ਹੀ ਪੁਲ ਬਣਾਏ ਇਹ ਕਹਿੰਦੇ ਜੀ ਕੀ ਕੀਤਾ 2002 ਦੇ ਵਿੱਚ ਅਰੋਣਾ ਚੌਧਰੀ ਆਈ ਮੈਂ ਇਹ ਦੱਸਣਾ ਚਾਹਨਾ ਵੀ 2002 ਤੋਂ ਲੈ ਕੇ ਅੱਜ ਤੱਕ 10 ਸਾਲ ਕਾਂਗਰਸ ਦਾ ਰਾਜ ਰਿਹਾ ਪਰ ਪੰਜਾਬ 'ਚ 10 ਸਾਲ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ 2 ਤੋਂ 7 ਤੇ 17 ਤੋਂ 22 ਕਾਂਗਰਸ 7 ਤੋਂ 17 ਲਗਾਤਾਰ 10 ਸਾਲ ਦੋ ਟਰਮਾਂ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਹੁਣ 4.4 ਸਾਲ ਤੋਂ ਆ ਪਾਰਟੀ ਦਾ ਰਾਜ ਹੈ। ਅਰੁਣਾ ਚੌਧਰੀ ਨੇ ਦੁਰਾਂਗਲਾ ਬਲਾਕ ਬਣਾਇਆ। ਮਕੋੜਾ ਜਿੱਥੇ ਹੜਾ ਆ ਇਹ ਹੜ 2003 ਚ ਹੀ ਆਗੇ ਸੀ। ਲੇਕਿਨ ਉਥੇ ਸਪਰ ਬਣਾਇਆ 1 ਕਰੋੜ 16 ਲੱਖ ਦੇ ਨਾਲ ਜਿਹਦੇ ਕਰਕੇ ਅੱਜ ਤੱਕ ਉਹ ਪਾਣੀ ਅੱਗੇ ਨਹੀਂ ਵੱਧ ਸਕਿਆ। ਹੁਣ ਤੇ ਪਾਣੀ ਐਕਸੈਸਿਵ ਆ ਗਿਆ ਜਿਸ ਕਰਕੇ ਆ ਉਹਨੇ ਨੁਕਸਾਨ ਕੀਤਾ। ਬਾਹਮਣੀ ਬਿਜਲੀ ਬੋਰਡ ਦਾ ਗ੍ਰਿਡ ਬਣਵਾਈਏ ਇਹਨਾਂ ਨੇ ਗ੍ਰਿਡ ਸਟੇਸ਼ਨ ਉਥੇ ਪੰਡੋਰੀ ਮਹੰਤਾਂ ਉਥੇ ਬਿਜਲੀ ਬਹੁਤ ਡਿਮ ਸੀ ਅਸੀਂ ਜਿਹੜੇ ਮਹੰਤ ਨੇ ਇਸ ਵੇਲੇ ਮੌਜੂਦਾ ਉਹਨਾਂ ਨੂੰ ਜਾ ਕੇ ਰਿਕਵੈਸਟ ਕੀਤੀ ਕਿ ਤੁਸੀਂ ਜ਼ਮੀਨ ਸਾਨੂੰ ਡੋਨੇਟ ਕਰਾ ਦਿਓ ਅਸੀਂ ਇੱਥੇ ਬਿਜਲੀ ਬੋਰਡ ਦਾ ਦਫ਼ਤਰ ਬਣਾ ਦੇਾਂਗੇ ਗ੍ਰਿਡ ਬਣਾ ਦੇਾਂਗੇ ਜਿੰਨਾ ਤੁਹਾਡੇ ਏਰੀਆ ਦੀ ਬਿਜਲੀ ਠੀਕ ਹੋ ਜਾਏਗੀ ਫੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਉਸ ਵੇਲੇ ਲਿਖ ਕੇ ਦਿੱਤਾ ਐਫੀਡੇਵਿਟ ਔਰ ਅੱਜ ਉਥੇ ਗ੍ਰੀਟਰ ਬਣ ਗਈ। ਛੇ ਰਸੀ ਜਿੰਨੇ ਬ੍ਰਿਜ ਨੇ ਪਿਛਲੀ ਵਾਰੀ ਜਾਂ ਨਕਾਸੀ ਤੇ ਜਕੜੀ ਵਾਲਾ ਪੁਲ ਬਣਾਇਆ। ਉਹ ਨਡਾਲਾ ਪਿੰਡ ਉਥੋਂ ਦੇ ਵੀ ਕਈ ਲੀਡਰ ਨੇ ਨਡਾਲਾ ਜਿਹੜੀ ਡਰੇਨ ਆ ਉਹਦੇ ਤੇ ਨਵਾਂ ਬਣਾਇਆ ਤੁਸੀਂ ਉਧਰੋਂ ਆਂਦੇ ਹੋ। ਨਵਾਂ ਪੁਲ ਬਣਾਇਆ ਪੁਰਾਣਾ ਖਸਤਾ ਹਲ ਦੇ ਵਿੱਚ ਸੀ। ਛੇ ਦੀਨਾਨਗਰ ਦੇ ਸ਼ਹਿਰ ਦੀ ਅਪਗ੍ਰੇਡੇਸ਼ਨ ਕਰਕੇ ਸਬਡਿਵੀਜ਼ਨ ਬਣਾਈ ਫੁੱਲ ਤਹਿਸੀਲ ਬਣਾਈ ਅਸੀਂ ਗੁਰਦਾਸਪੁਰ ਜਾਂਦੇ ਰਿਆਂ ਫਿਰ ਉਹਦੀ ਬਿਲਡਿੰਗ ਬਣਵਾਈ ਦੁਰਾੰਗੜਾ ਸਾਹ ਤਹਿਸੀਲ ਬਣਾਈ ਫਿਰ ਉੱਥੇ ਉਹਦੀ ਬਿਲਡਿੰਗ ਬਣਾਈ 5.5 ਕਰੋੜ ਦਾ ਇੱਥੇ ਬਿਲਡਿੰਗ ਬਣਾਈ ਦੀਨਾਨਗਰ ਦੀ 2.5-3 ਕਰੋੜ ਦੇ ਨਾਲ ਬਣਾਈ ਦੁਰਾੰਗੜੇ ਅੱਜ ਸਾਰੀਆਂ ਜਿਹੜੇ ਕੰਮ ਨੇ ਦੀਨਾਨਗਰ ਦੇ ਦੀਨਾਨਗਰ ਚ ਹੋ ਰਹੇ ਨੇ シュガーミル ਦੀ ਐਕਸਟੈਂਸ਼ਨ ਕਰਾਈਆ ਹੁਣੇ ਤਾਜੀ 450 ਕਰੋੜ ਰੁਪਈਆ ਹਾਲਾਂਕਿ ਪੰਜਾਬ ਦੀ ਗਵਰਨਮੈਂਟ ਹੱਥ ਚੁੱਕ ਗਈ ਸੀ ਲੇਕਿਨ ਕੋਆਪਰੇਟਿਵ ਮਹਿਕਮੇ ਦੇ ਵਿੱਚੋਂ ਹੀ ਪੈਸਾ ਜਨਰੇਟ ਕਰਕੇ 슈ガーミル ਦੀ ਐਕਸਟੈਂਸ਼ਨ ਕਰਾਈਆ ਤਿੰਨ ਗੁਣਾ ਕਰਾਤੀ ਕੈਪੈਸਿਟੀ ਦੀ ਪਨੇਆੜ ਵਾਲੀ ਦੀ ਟਾਲੀ ਸਾਗ ਗੁਰਦੁਆਰਾ ਆਪਣਾ ਉਥੋਂ ਬਸ ਚੰਡੀਗੜ੍ਹ ਨੂੰ ਚਲਾਈ ਅੱਜ ਉਹ ਲੋਕਾਂ ਨੂੰ ਜਾ ਕੇ ਪੁੱਛੋ ਕਿ ਨਾ ਉਹਨਾਂ ਨੂੰ ਸ਼ੋਖਾ ਇਸ ਗੱਲ ਦਾ ਦੀਨਾਨਗਰ ਸ਼ਹਿਰ ਦੇ ਵਿੱਚ ਸਾਰੇ ਸ਼ਹਿਰ ਚ ਸੀਵਰੇਜ ਪਾਇਆ 100% ਵਾਟਰ ਸਪਲਾਈ ਕਰਾਤੀ ਸੀਵਰੇਜ ਟ੍ਰੀਟਮੈਂਟ ਪਲਾਂਟ ਬਣਾਤਾ ਜਿਹੜਾ ਪਾਣੀ ਸ਼ੁੱਧ ਕਰਕੇ ਦੇ ਨਿਕਾਸੀ ਵਿੱਚ ਡਿਸਪੋਜ਼ ਆਫ ਕਰ ਰਿਹਾ ਇਸ ਵੇਲੇ ਵਰ ਕੇਵਲ ਆਉਂ ਦਿਨਾਨਗਰ ਦੇ ਰੋਡ ਦੇ ਉੱਤੇ ਜੀਟੀ ਰੋਡ ਦੇ ਉੱਤੇ ਨਵੀਆਂ ਲਾਈਟਾਂ ਲਾਈਆਂ ਸਟਰੀਟ ਲਾਈਟ ਔਰ ਸਾਰਿਆਂ ਨੂੰ ਵਧੀਆ ਗੱਲ ਜਿਹੜਾ ਕਿ ਮੈਡਮ ਦਾ ਬੜਾ ਡ੍ਰੀਮ ਪ੍ਰੋਜੈਕਟ ਸੀ ਕਿ ਦੀਨਾ ਨਗਰ ਚ ਪਾਰਕ ਕੋਈ ਨਹੀਂ ਬਿਜਲੀ ਬੋਰਡ ਤੋਂ ਜ਼ਮੀਨ ਪਰਚੇਜ਼ ਕਰਕੇ ਪਾਰਕ ਬਣਾਈ ਅੱਜ ਉੱਥੇ ਬੱਚੇ ਖੇਡਦੇ ਆ ਮौज ਕਰਦੇ ਆ ਔਰ ਸਾਰਿਆਂ ਨੂੰ ਵਧੀਆ ਗੱਲ ਰੇਲਵੇ ਓਵਰ ਬ੍ਰਿਜ ਬਣਾਇਆ ਔਰ ਰੇਲਵੇ ਓਵਰ ਬ੍ਰਿਜ ਇਹ ਜਿਹੜੇ ਅੱਜ ਬਹੁਤ ਗੱਲਾਂ ਕਰਦੇ ਨਾ ਬੀਜੇਪੀ ਵਾਲੇ ਜਾਂ ਆਪ ਪਾਰਟੀ ਵਾਲੇ ਰੇਲਵੇ ਓਵਰ ਬ੍ਰਿਜ ਦੇ ਵਿੱਚ 50% ਸੈਂਟਰ ਦੀ ਸਰਕਾਰ ਨੇ ਤੇ 50% ਪੰਜਾਬ ਦੀ ਸਰਕਾਰ ਨੇ ਸੂਬੇ ਦੀ ਸਰਕਾਰ ਨੇ ਪਾਣਾ ਹੁੰਦਾ। ਲੇਕਿਨ ਇੱਥੇ ਬੀਜੇਪੀ ਹੱਥ ਛੱਡ ਗਈ ਕਹਿੰਦੀ ਅਸੀਂ ਜੀ ਇਹ ਲਿੰਕ ਰੋਡਾਂ ਅਸੀਂ ਪੈਸੇ ਨਹੀਂ ਦੇਣੇ। ਔਰ ਅਰੁਣਾ ਚੌਧਰੀ ਨੇ 100% ਪੰਜਾਬ ਗਵਰਨਮੈਂਟ ਦਾ ਪੈਸਾ ਲੈ ਕੇ ਤੇ ਇਹ ਰੇਲਵੇ ਓਵਰ ਬ੍ਰਿਜ ਬਣਾਇਆ। ਪੁਲਾਂ ਦੀ ਕੋਈ ਗਿਣਤੀ ਨਹੀਂ। ਕਿੰਨੇ ਪੁਲ ਬਣਾਤੇ। ਐਮਾ ਐਮਾ ਦਬੁਰਜੀ ਪੁਲ ਬਣਾਤਾ ਜੋਗਰਪਿੰਡ ਬਣਾਤਾ। ਬਹੁ ਉਪਰ ਜਟਾ ਬਣਾਤਾ ਸ਼ਮਸ਼ੇਰਪੁਰ ਬਣਾਤਾ ਐਦਰ ਸਦਾਣੇ ਪਿੰਡ ਉਹ ਜਿਹੜਾ ਨਾਲਾ ਸੀ ਉਥੇ ਬਹੁਤ ਵਧੀਆ ਬਣਾਤਾ ਸੜਕ ਕੋਈ ਨਹੀਂ ਛੱਡੀ ਜਿੱਥੇ ਰੀ ਕਾਰਪਟਿੰਗ ਨਹੀਂ ਕਰਾਈ ਔਰ ਵਧੀਆ ਨਹੀਂ ਬਣਾਈ ਅਜੇ ਵੀ ਯਾਰੇ ਕਹਿੰਦੇ ਨਾ ਕਿ ਇਹਨਾਂ ਨੇ ਕੀ ਕੀਤਾ ਚਾੜੀਆਂ ਸਾਲਾਂ ਚ ਮੈਂ ਇਹ ਪੁੱਛਣਾ ਚਾਹਨਾ ਕਿ ਅਰੁਣਾ ਚੌਧਰੀ ਜਦੋਂ ਦੀ ਆਈ ਆ 10 ਸਾਲ ਭਾਜਪੀ ਇਹ ਗਾਲੀ ਦਲ ਦੀ ਸਰਕਾਰ ਰਹੀ ਆ 10 ਸਾਲ ਹੀ ਸਾਡੀ ਰਹੀ ਆ 10 ਇਹਨਾਂ ਦੀ ਰਹੀ ਆ ਮੈਨੂੰ ਇੱਕ ਪ੍ਰੋਜੈਕਟ ਮੈਂ ਚੈਲੰਜ ਕਰਦਾ। ਤੁਸੀਂ ਸਾਰੇ ਪੱਤਰਕਾਰ ਵੀਰ ਦੀਨਾ ਨਗਰ ਦੇਓ। ਉਹਨਾਂ ਨੂੰ ਵੀ ਪੁੱਛ ਲਿਓ। ਮੈਂ ਚੈਲੰਜ ਕਰਦਾ ਜਦੋਂ ਮਰਜ਼ੀ ਮੇਰੇ ਨਾਲ ਬੈਠ ਕੇ ਬਹਿਸ ਕਰ ਲੈਣ। ਮਨੂੰ ਇੱਕ ਪ੍ਰੋਜੈਕਟ ਦੱਸ ਦੇਣ ਕਿ ਇਹਨਾਂ ਦਸ ਸਾਲਾਂ ਦੇ ਵਿੱਚ ਦੀਨਾ ਨਗਰ ਵਾਸਤੇ ਲੈ ਕੇ ਆਏ। ਜਾਂ ਮਨੂੰ ਆਪ ਪਾਰਟੀ ਵਾਲੇ ਦੱਸ ਦੇਣ ਕਿ ਕੋਈ ਇੱਕ ਪ੍ਰੋਜੈਕਟ ਇੱਥੇ ਲੈ ਕੇ ਆਏ। ਇਹ ਸਾਡਾ ਰੇਲਵੇ ਓਵਰ ਬ੍ਰਿਜ ਮਨਜ਼ੂਰ ਕਰਾਏ ਦਾ ਬਣਵਾਇਆ ਦਾ ਉਦਘਾਟਨ ਕਰਨ ਤੇ ਜ਼ਰੂਰ ਆਗੇ। ਬੀਜੇਪੀ ਵਾਲੇ ਵੀ ਬੜੀਆਂ ਗੱਲਾਂ ਮਾਰਦੇ ਨੇ ਬੀਜੇਪੀ ਵਾਲੇ ਤੇ ਆਰੋਬੀ ਜੀ ਹੱਥ ਜੁੱਕ ਗਏ ਸੀ ਇੱਕ ਪ੍ਰੋਜੈਕਟ ਦੱਸ ਦੇਣ ਮੈਂ ਕਹੂੰਗਾ ਵੀ ਠੀਕ ਹੈ ਯਾਰ ਬਰਾਬਰ ਦੇ 10 ਸਾਲ ਅਸੀਂ ਕੀਤਾ 10 ਸਾਲ ਇਹਨਾਂ ਨੇ ਕੀਤਾ ਆਰਾਮ ਨਾਲ ਕਹਿ ਦੇਣਾ ਕਿ ਹਾਂ ਜੀ ਇਹਨਾਂ ਨੇ ਕੀ ਕੀਤਾ ਜੀ ਆਊਟ ਆਫ ਜੈਲਸੀ ਦੀ ਇਹਨਾਂ ਨੂੰ ਇਹੋ ਜੀਆਂ ਗੱਲਾਂ ਕਰਨੀ ਚਾਹੀਦੀਆਂ ਬਾਕੀ ਰਹਿ ਗਈ ਪਤਣ ਦੇ ਪੁਲ ਦੀ ਕਦੇ ਕੋਈ ਕਦੇ ਕੋਈ ਇਹ ਤੇ ਜੀ ਮੈਂ ਕਰਾਇਆ ਇਹ ਤੇ ਜੀ ਮੈਂ ਕਰਾਇਆ ਜੀ ਇਹ ਤੇ ਉਹਨ ਕਰਾਇਆ ਜੀ ਇਨ ਕਰਾਇਆ ਜੀ ਹੁਣ ਵੀ ਕੋਈ ਲੀਡਰ ਬੋਲਣ ਲਈ ਇਹ ਜੀ 17 ਚ ਤੇ ਮੈਂ ਮਨਜ਼ੂਰ ਕਰਾਤਾ ਸੀ ਮੈਂ ਤੁਹਾਡੇ ਕੋਲ ਇਹ ਰਿਕਾਰਡ ਰਿਕਾਰਡ ਦਿਖਾਣਾ ਤੁਹਾਨੂੰ ਕਿ ਜੋ ਮਰਜ਼ੀ ਝੂਠ ਸੱਚ ਬੋਲੀ ਜਾਣ ਮੈਂ ਰਿਕਾਰਡ ਤੇ ਬੇਸਿਸ ਗੱਲ ਕਰਦਾ ਚਿੱਠੀਆਂ ਜਿੰਨੇ ਮਰਜ਼ੀ ਲਿਖੀਆਂ ਹੋਣ ਅਸੀਂ ਵੀ ਪਤਾ ਨਹੀਂ ਕਿੰਨੀਆਂ ਲਿਖਤੀਆਂ ਪੰਜਾਬ ਨੇ ਵੀ ਪਤਾ ਨਹੀਂ ਕਿੰਨੀਆਂ ਲਿਖਤੀਆਂ ਗਵਰਨਮੈਂਟ ਆਫ ਇੰਡੀਆ ਨੂੰ ਪਰ ਕੋਈ ਜੇ ਐਕਸ਼ਨ ਹੀ ਨਹੀਂ ਹੋਇਆ ਕੇ ਦੇ ਉੱਤੇ ਤੇ ਫਿਰ ਕੀ ਤੁਸੀਂ ਕਹੋਗੇ ਐਕਚੁਅਲ ਐਕਸ਼ਨ ਕਦੋਂ ਹੋਇਆ ਕਿਸੇ ਵੀ ਪ੍ਰੋਜੈਕਟ ਨੂੰ ਮਨਜ਼ੂਰ ਕਰਾਉਣ ਵਾਸਤੇ ਦੋ ਤਰ੍ਹਾਂ ਦੀ ਅਪਰੂਵਲ ਚਾਹੀਦੀ ਹੈ ਇੱਕ ਪ੍ਰਬੰਧਕੀ ਜਿਹਨੂੰ ਐਡਮਿਨਿਸਟ੍ਰੇਟਿਵ ਅਪਰੂਵਲ ਕਹਿੰਦੇ ਆ ਦੂਜੀ ਟੈਕਨੀਕਲ ਜਿਹੜੀ ਇੰਜੀਨੀਅਰਸ ਦਿੰਦੇ ਜਦੋਂ ਪ੍ਰਬੰਧਕੀ ਅਪਰੂਵਲ ਮਿਲਦੀ ਹੈ ਐਕਚੁਅਲ ਪ੍ਰੋਜੈਕਟ ਉਸ ਵੇਲੇ ਮਨਜ਼ੂਰ ਹੁੰਦਾ ਪ੍ਰਬੰਧਕੀ ਅਪਰੂਵਲ ਮੀਨਸ ਕਿ ਐਡਮਨਿਸਟ੍ਰੇਟ ਜਿਹੜਾ ਐਡਮਨ ਐਡਮਨ ਬਰਾ ਮਹਿਕਮਾ ਉਸ ਮਹਿਕਮੇ ਨੇ ਪੈਸਾ ਮਨਜ਼ੂਰ ਕਰਤਾ ਥੈਟ ਇਜ਼ ਕਾਲਡ ਐਡਮਨ ਅਪਰੂਵਲ ਤੇ ਉਹਦੇ ਬਾਅਦ ਜਦੋਂ ਇੰਜੀਨੀਅਰਸ ਉਹਨੂੰ ਪਾਸ ਕਰ ਦਿੰਦੇ ਥੈਟ ਇਜ਼ ਟੈਕਨੀਕਲ ਅਪਰੂਵਲ ਤੇ ਫਿਰ ਉਹਦੇ ਬਾਅਦ ਪ੍ਰੋਜੈਕਟ ਸ਼ੁਰੂ ਹੁੰਦਾ ਆ ਤੁਹਾਡੇ ਸਾਹਮਣੇ ਲੈਟਰ ਪਈ ਆ ਅਗਸਟ 2021 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਇਹ ਜਿਹੜੀ ਹੈ ਇਹਦੀ ਪ੍ਰਬੰਧਕੀ ਪ੍ਰਵਾਨਗੀ ਦਿੱਤੀ ਹੈ ਤੇ ਪੈਸਾ ਪੈਸਾ ਦਿੱਤਾ ਇਹ ਹੈਗਾ 60 ਕਰੋੜ 47 ਲੱਖ 68000 ਇਹ ਇਹ ਫਿਗਰ ਪਈ ਹੈ ਇਹ ਹੈਗੀ ਆ ਚੌਥੇ ਨੰਬਰ ਤੇ ਕੰਸਟਰਕਸ਼ਨ ਆਫ ਹਾਈ ਲੈਵਲ ਬ੍ਰਿਜ ਓਵਰ ਰਿਵਰ ਰਾਵੀ ਐਟ ਮੁਕੋੜਾ ਬੱਤਨ ਇਹ ਆ ਇਹਦੀ ਡੇਟ ਪਈ ਹੈ ਇਹ ਸਾਰੇ ਪੜ੍ਹ ਲਓ ਅਗਸਤ 2021 ਆ ਟਾਪ ਤੇ ਲਿਖੀ ਹੈ ਕੋਈ ਸ਼ੱਕ ਐਵੇਂ ਮਾਰੀ ਜਦੇ ਗੱਲਾਂ ਇਹ ਜੀ ਉਹਨ ਮੰਜ਼ੂਰ ਕਰਾਤਾ ਇਹਨ ਮੰਜ਼ੂਰ ਕਰਾਤਾ ਅਰੁਣਾ ਚੌਧਰੀ ਮਨਿਸਟਰ ਸੀ ਕੈਬਨਿਟ ਮਨਿਸਟਰ ਸੀ ਪੰਜਾਬ ਗਵਰਨਮੈਂਟ ਦੀ ਬਦਸਤੂਰ ਖਤਮ ਖਤਾਬਤ ਤੋਂ ਬਾਅਦ ਇਹ ਸੀ ਆਰ ਆਈ ਐਫ ਚੋ ਮਨਜ਼ੂਰ ਹੋਇਆ ਸੈਂਟਰਲ ਰੋਡ ਇਨਫਰਾਸਟ੍ਰਕਚਰ ਫੰਡ ਉਹਦੇ ਚੋ ਕਸਾ ਮਨਜ਼ੂਰ ਹੋ ਕੇ ਆਇਆ ਉਹਦੇ ਬਾਅਦ ਫਿਰ ਕੀ ਹੋਇਆ ਡੀਪੀਆਰ ਬੰਡੀ ਸ਼ੁਰੂ ਹੋ ਗਈ ਇਹਦੀ ਫਿਰ ਪੰਜਾਬ ਗਵਰਨਮੈਂਟ ਨੇ ਜਿਹੜੀ ਐਡਮਨ ਅਪਰੂਵਲ ਦਿੱਤੀ ਹੈ ਜਦੋਂ ਇਹ ਪੈਸਾ ਆ ਗਿਆ ਫਿਰ ਉਹਦੇ ਬਾਅਦ ਸੂਬੇ ਨੇ ਐਡਮਨ ਅਪਰੂਵਲ ਦੇਣੀ ਸੀ ਉਹ ਇਹਨਾਂ ਨੇ ਦਿੱਤੀ ਹੈ ਜਾ ਕੇ April ਆਈ ਥਿੰਕ 5 April 2022 ਉਦੋਂ ਇਹ ਆਪ ਦੀ ਗਵਰਨਮੈਂਟ ਬਣ ਗਈ ਦੀ ਸੀ ਇਹ ਇਹ ਵੀ ਮੇਰੇ ਕੋਲ ਪਈ ਹੈ ਐਡਮਨ ਅਪਰੂਵਲ ਗਵਰਨਮੈਂਟ ਆਫ ਇੰਡੀਆ ਐਡਮਨ ਅਪਰੂਵਲ ਸਟੇਟ ਗਵਰਨਮੈਂਟ ਇਹ ਕਿਸ ਤਰ੍ਹਾਂ ਕਹਿੰਦੇ ਨੇ ਜੀ ਕਿ ਉਹ ਜੀ ਫਲਾਣੇ ਐਮਪੀ ਨੇ ਕਰਾਤਾ ਜੀ ਕੋਈ ਆਹਦਾ ਮੈਂ ਚਿੱਠੀ ਲਿਖੀ ਤੇ ਮਨੂੰ ਨਿਤਨ ਨਿਤਨ ਗਟਗਰੀ ਸਾਹਿਬ ਦਾ ਆ ਗਿਆ ਮੈਸੇਜ ਇਹ ਇਹ ਡਾਕੂਮੈਂਟਰੀ ਐਵੀਡੈਂਸ ਹੈ ਉਹਦੇ ਬਾਅਦ 4 ਸਾਲ ਆਪ ਪਾਰਟੀ ਦੇ ਨਿਕਲ ਗਏ ਇਹ 4 ਸਾਲਾਂ ਦੇ ਵਿੱਚ 10 11 ਕਰੋੜ ਰੁਪਈਆ ਜਿਹੜੀਆਂ ਅਪਰੋਚ ਰੋਡ ਚਾਹੀਦੀਆਂ ਨੇ ਕਿਉਂਕਿ ਜਿਹੜਾ ਇਹ ਪੁਲ ਹੈ ਇੰਜੀਨੀਅਰਸ ਨੇ ਜਾ ਕੇ ਸਦੋਂ ਸਾਈਟ ਇਨਸਪੈਕਸ਼ਨ ਕੀਤੀ ਉਹਨਾਂ ਕਿਹਾ ਵੀ ਇਹ 500 ਮੀਟਰ ਥੱਲੇ ਜਾ ਕੇ ਬਣੇਗਾ ਜਿੱਥੇ ਮੌਜੂਦਾ ਪੰਟੂਨ ਬ੍ਰਿਜ ਹੈ ਉਹ ਪੰਟੂਨ ਬ੍ਰਿਜ ਜੋ ਵੀ ਮੈਂ ਤੁਹਾਨੂੰ ਦੱਸ ਦਿਆਂ ਦੋ ਪੰਟੂਨ ਬ੍ਰਿਜ ਵੀ ਅਰਣਾ ਚੌਧਰੀ ਨੇ ਮਨਜ਼ੂਰ ਕਰਾਈ ਸੀ ਜੇ ਕਰੋੜ ਰੁਪਇਆ ਇੱਥੇ ਦਿੱਤਾ ਸੀ ਕਰੋੜ ਰੁਪਇਆ ਉਹ ਚੱਕੀ ਦਰਿਆ ਦੇ ਦਿੱਤਾ ਸੀ ਦੋਨੇ ਉਹ ਵੀ ਅਸੀਂ ਮਨਜ਼ੂਰ ਕਰਾਈ ਸੀ ਫਿਰ ਇਹ ਜਿਹੜਾ ਅ ਰਾਹ ਦੇ ਤੇ ਬਣਿਆ ਪੁਲ ਆਪਣਾ ਚੱਕੀ ਤੇ ਬਿਆਨਪੁਰ ਵਾਲਾ ਇਹ ਵੀ ਮਨਜ਼ੂਰ ਕਰਾਇਆ ਇਹ ਬਲਕਿ ਉਲਟਾ ਉਹਦੇ ਉੱਤੇ ਉਹ ਲਾਣ ਲੱਗੇ ਸੀ ਉਹ ਜਿਹੜਾ ਕੀ ਟੋਲ ਟੈਕਸ ਔਰ ਉਸਤੇ ਅਸੀਂ ਅੜ ਕੇ ਕਿਹਾ ਵੀ ਅਸੀਂ ਟੋਲ ਟੈਕਸ ਦੇਤੇ ਨਹੀਂ ਲਗਾ ਦੇਣਾ ਫਿਰ ਜਿਸ ਨੂੰ ਲੈਣਾ ਕਿਹਾ ਵੀ ਇਹ ਪੁਲ ਜਿਹੜਾ ਮਕੋੜਾ ਪੱਤਨ ਵਾਲਾ ਥੱਲੇ ਜਾ ਕੇ 500 ਮੀਟਰ ਬਣਾਣਾ ਤੇ ਅਪਰੋਚ ਰੋਡ ਨਹੀਂ ਸੀ ਹੈਗੀਆਂ ਇਹ ਕਹਿੰਦੇ ਜੀ ਇਹ ਜ਼ਮੀਨ ਅਕਵਾਇਰ ਕਰਨੀ ਦੇਗੀ ਦੀਨਾ ਨਗਰ ਵਾਲਾ ਪਾਸਾ ਜਿਹੜਾ ਇਧਰ ਵਾਲਾ ਪਾਸਾ ਇੱਥੇ ਲੈਂਡ ਐਕਵੀਜ਼ੀਸ਼ਨ ਕਲੈਕਟਰ ਐਸ.ਟੀ.ਐਮ ਦੀਨਾ ਨਗਰ ਨੂੰ ਲਾਇਆ ਗਿਆ ਜਿੱਥੇ ਜਾ ਕੇ ਪੁਲ ਨੇ ਉਤਰਨਾ ਹੈ ਉਹ ਪਠਾਨਕੋਟ ਚ ਪੈਂਦਾ ਐਸ ਡੀ ਐਮ ਪਠਾਨਕੋਟ ਨੂੰ ਲਾਇਆ ਗਿਆ ਉਧਰਲੀ ਜ਼ਮੀਨ ਵਾਸਤੇ ਇਹ ਦੋਨਾਂ ਨੇ ਲੈਂਡ ਐਕਵਾਇਰ ਕਰਨੀ ਆ ਅਵਾਰਡਸ ਨਾਇਆ ਹੁਣ ਇਹ 10 ਕਰੋੜ ਰੁਪਈਆ ਲਗਭਗ ਬਣਦਾ ਉਹ ਅਜੇ ਤੱਕ ਨਹੀਂ ਦੇ ਸਕੇ ਸਿਰਫ 2.5 ਕਰੋੜ ਰੁਪਈਆ ਦਿੱਤਾ ਜਿੰਨੀ ਦੇ ਤੱਕ ਉਹ ਕਿਸਾਨਾਂ ਨੂੰ ਪੈਸੇ ਨਹੀਂ ਦਿੰਦੇ ਉਨੀ ਦੇ ਤੱਕ ਪੋਜ਼ੇਸ਼ਨ ਨਹੀਂ ਮਿਲਦੀ ਜਿੰਨਾ ਜਲ ਪੋਜ਼ੇਸ਼ਨ ਨਹੀਂ ਮਿਲਦੀ ਰਸਤੇ ਦੀ ਉਹਨਾਂ ਚ ਰਿਪੋਰਟ ਨਹੀਂ ਚਵਾਉਂਦੇ ਕੰਮ ਨਹੀਂ ਸ਼ੁਰੂ ਕਰਦੇ ਔਰ ਤੁਹਾਨੂੰ ਯਾਦ ਹੋਵੇਗਾ ਕਿ ਮੈਡਮ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਕੁਐਸਚਨ ਰੇਜ਼ ਕੀਤਾ ਸੀ ਤੇ ਮਨਿਸਟਰ ਨੇ ਉੱਥੇ ਅਸ਼ੋਰੈਂਸ ਦਿੱਤੀ ਦੀ ਆ ਕਿ ਮੈਂ ਮੈਡਮ 31 ਦਸੰਬਰ ਤੋਂ ਪਹਿਲਾਂ ਪਹਿਲਾਂ ਇਹ ਪੂਰੇ ਸ਼ੁਰੂ ਕਰ ਦਿਆਂਗਾ ਸਾਢੇ 4 ਸਾਲ 4 ਸਾਲ ਸਿਰਫ ਸ਼ੁਰੂ ਕਰ ਜਿਹੜਾ ਨੇ ਲਾਤੇ ਅਸੀਂ ਦੇ ਪੈਸਿਆਂ ਨੂੰ ਅਗਸਤ 21 ਚ ਲਿਆ ਕੇ ਦਿੱਤਾ ਇਹ ਐਵੇਂ ਝੂਠੀਆਂ ਗੱਲਾਂ ਝੂਠੀ ਸ਼ੋਹਰਤ ਤੇ ਇੱਕ ਦੂਸਰੇ ਤੇ ਛੀਟਾ ਕਸ਼ੀ ਕਰਦੇ ਨੇ ਮੈਂ ਅੱਜ ਇਸ ਕਰਕੇ ਜਵਾਬ ਦਿੱਤਾ ਕਿ ਏਵੀ ਇੱਕ ਪਾਰਟੀ ਦੇ ਅਹੁਦੇਦਾਰ ਨੇ ਜਿਹੜੇ ਸਵਾਲ ਕਰਦੇ ਨੇ ਤੇ ਮੈਂ ਵੀ ਇੱਕ ਪਾਰਟੀ ਦਾ ਅਹੁਦੇਦਾਰ ਆ ਮੈਂ ਨਾ ਤਾਂ ਜਵਾਬ ਦਿੱਤਾ ਬਾਕੀ ਜਿੱਥੋਂ ਤੱਕ تعلق ਅਰੁਣਾ ਚੌਧਰੀ ਦਾ ਉਹਦੇ ਕੋਲ ਲੋਕਾਂ ਦਾ ਪਿਆਰ ਹੈ ਲੋਕਾਂ ਦਾ ਮੰਡੇਟ ਹੈ ਲੋਕ ਉਹਨਾਂ ਨੇ ਲੋਕਾਂ ਨੇ ਉਹਨੂੰ ਐਮਐਲਏ ਜਿਤਾਇਆ ਉਹਨੂੰ ਜਿਸ ਪਲੇਟਫਾਰਮ ਤੇ ਬੋਲਣਾ ਚਾਹੀਦਾ ਉੱਥੇ ਬਖੂਬੀ ਬੋਲਦੀ ਹੈ ਸਰਕਾਰ ਦੇ ਦੁਆਰੇ ਜਾਂ ਵਿਧਾਨ ਸਭਾ 'ਚ ਆਪਣੇ ਸਾਰੇ ਕੰਮ ਕਰਾ ਕੇ ਲਿਆਉਂਦੀ ਆ ਸਾਰੇ ਪ੍ਰੋਜੈਕਟ ਕਲੀਅਰ ਕਰਾਉਂਦੀ ਆ ਔਰ ਬੜਾ ਬਖੂਬੀ ਉਹ ਜਵਾਬ ਵੀ ਦਿੰਦੀ ਆ ਇਹਨਾਂ ਦੀਆਂ ਗੱਲਾਂ ਦਾ ਉਹ ਜਵਾਬ ਦੇਣ ਨੂੰ ਤਿਆਰ ਨਹੀਂ ਨਾ ਉਹ ਦੇਵੇਗੀ ਕਿਉਂਕਿ ਇਹਦੇ ਜੇ ਟਿੱਕਟਾਂ ਹੀ ਇਹਨਾਂ ਨੂੰ ਮਿਲੀਆਂ ਤੇ ਇਹਨਾਂ ਦੀ ਗੱਲ ਦਾ ਉਹਨੇ ਕਿਉਂ ਜਵਾਬ ਦੇਣਾ ਮੈਂ ਬੈਠਾ ਪਾਰਟੀ ਦਾ ਬੰਦਾ ਜਵਾਬ ਦੇਣ ਨੂੰ ਜੇ ਫੇਰ ਵੀ ਇਹਨਾਂ ਦੀ ਅਜੇ ਤਸੱਲੀ ਨਹੀਂ ਹੋਈ ਤੇ ਕੀਤੇ ਕੰਮ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ ਤੇ ਮੈਂ ਇਹਨਾਂ ਸਾਰਿਆਂ ਨੂੰ ਕਹਿੰਨਾ ਵੀ ਭਾਈ ਕਿਸੇ ਚੰਗੇ ਆਪਥਮਾਲੋਜਿਸਟ ਕਿਸੇ ਚੰਗੇ ਅੱਖਾਂ ਦੇ ਡਾਕਟਰ ਨੂੰ ਆਪਣੀ ਅੱਖਾਂ ਦਿਖਾਉਣ ਇਹ ਆਨਕ ਕੋਈ ਨੰਬਰ ਵੱਡੇ ਨੰਬਰ ਵਾਲੀ ਲੈ ਕੇ ਆਉਣ ਹੈ ਜਿਹੜੇ ਸਾਰੇ ਪ੍ਰੋਜੈਕਟ ਨੇ ਨਜ਼ਰ ਆ ਸਕਣ। ਜੀ